ਕੁਲਵਿੰਦਰ ਕੈਲੀ ਤੇ Gurlez Akhtar ਵੀ Gur Sidhu ਦੇ ਨਾਲ ਉਹਨਾਂ ਦੇ ਪਿਤਾ ਦੇ ਜਾਣ ਦਾ ਦੁੱਖ ਵੰਡਾਉਣ ਪਹੁੰਚੇ ਨੇ। ਕੀ ਕਹਿਣਾ ਚਾਹੋਗੇ ਭੈਣ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਿਲ ਹੋਏ?
ਬਸ ਬਹੁਤ ਦੁੱਖ ਵਾਲੀ ਗੱਲ ਹੈ, ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਗੁਰ ਵੀ ਬਹੁਤ ਛੋਟੀ ਉਮਰ ਦਾ, ਹਜੇ ਛੋਟਾ ਬੱਚਾ ਹੀ ਆ ਉਹ, 22-23 ਸਾਲ ਕੋਈ ਖਾਸ ਉਮਰ ਨਹੀਂ ਹੁੰਦੀ। ਔਰ ਫਾਦਰ ਸਾਹਿਬ, ਉਹਨਾਂ ਦੀ ਵੀ ਉਮਰ 53 ਸਾਲ। ਹੁਣ ਉਹਨਾਂ ਨੇ ਆਪਣੇ ਹੱਥੀਂ ਆਪਣੇ ਬੱਚਿਆਂ ਦੇ ਕਾਰਜ ਕਰਨੇ ਸੀ ਔਰ ਇਸ ਸਮੇਂ ਜਿਹੜਾ ਇਹ ਪਹਾੜ ਟੁੱਟਿਆ ਪਰਿਵਾਰ ਤੇ, ਪਰਿਵਾਰ ਹੀ ਜਾਣਦਾ ਇਸ ਦੁੱਖ ਨੂੰ, ਕਿਉਂਕਿ ਅਸੀਂ ਇਹਨਾਂ ਸਮਿਆਂ ਚੋਂ ਲੰਘ ਚੁੱਕੇ ਆ, ਇਹ ਸਮੇਂ ਸਾਡੇ ਤੇ ਬੀਤ ਚੁੱਕੇ ਆ। ਸਾਰੀ ਸਿਚੁਏਸ਼ਨ ਘੁੰਮ ਘੁਮਾ ਕੇ ਆਪਣੀ ਅੱਗੇ ਆ ਜਾਂਦੀ ਆ।
ਨਹੀਂ ਯਾਦ ਆਇਆ ਪਿਤਾ ਦਰਸ਼ਨ ਖਾਨ ਜਦੋਂ ਦੁਨੀਆ ਚੋਂ ਜਾਂਦੇ ਨੇ, ਉਹ ਸਾਰੀਆਂ ਚੀਜ਼ਾਂ।
ਬਿਲਕੁਲ ਬਿਲਕੁਲ ਬਿਲਕੁਲ, ਸਭ ਕੁਝ ਉਹੀ ਅਸੀਂ ਗੱਲਾਂ ਕਰ ਰਹੇ ਸੀ ਮੈਂ ਤੇ ਗੁਰ, ਕਹਿੰਦਾ ਵੀ ਕੋਈ ਬਿਮਾਰ ਨਹੀਂ ਸੀ, ਕੁਛ ਨਹੀਂ ਸੀ। ਇਦਾਂ ਹੀ ਮੇਰੇ ਫਾਦਰ ਸਾਹਿਬ ਕੋਈ ਬਿਮਾਰ ਨਹੀਂ ਸੀ, ਬੜੇ ਸੋਹਣੇ ਰੋਟੀ ਖਾ ਕੇ ਸੁੱਤੇ ਆ। ਸਵੇਰ ਨੂੰ ਇਹ ਪਤਾ ਲੱਗਿਆ ਕਿ ਫਾਦਰ ਸਾਹਿਬ ਹੈ ਹੀ ਨਹੀਂ, ਹਨਾ, ਸਮਾਂ ਹੀ ਨਹੀਂ ਦਿੱਤਾ।
ਅੱਜ ਕਿੰਨੀਆਂ ਕੁ ਅੱਖਾਂ ਦੇ ਨਾਲ ਵੇਖਦੇ ਹੋ ਜਿਹੜੇ Gur Sidhu ਕਦੇ ਤੁਹਾਨੂੰ ਫੋਨ ਕਰਦਾ ਸੀ ਭੈਣੇ ਗਾਣਾ ਬਣਾਉਣਾ ਜਾਂ ਮਿਊਜ਼ਿਕ ਦੇ ਵਿੱਚ ਹੱਸਦਾ ਨੱਚਦਾ ਸੀ, ਅੱਜ ਜਦੋਂ ਉਹਦਾ ਉਤਰਿਆ ਚਿਹਰਾ ਦੇਖਿਆ ਤਾਂ ਕਿਵੇਂ ਦਿਲ ਦੇ ਵਿੱਚ ਵਰੋਲਾ ਜਾਊ?
ਜੇ ਬਹੁਤ ਔਖਾ, ਬਹੁਤ ਔਖਾ ਹੈ। ਇਹ ਜਿਹੜੀਆਂ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਦੋਂ
ਇਹ ਤੇ ਵੀ
ਜਦੋਂ ਬੀਤਦੀ ਹੈ ਨਾ ਜਿਹਦੇ ਤੇ, ਅੱਜ ਮੈਨੂੰ ਪਤਾ ਕਿ ਉਸ ਮਾਂ ਦਾ ਕੀ ਹਾਲ ਹੈ ਔਰ ਗੁਰ ਦੇ ਮੰਮੀ ਸਾਡੇ ਭੈਣ ਜੀ, ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਇਸ ਟਾਈਮ ਹਨੇਰਾ ਲੱਗ ਰਿਹਾ, ਕੁਛ ਨਹੀਂ ਨਜ਼ਰ ਆ ਰਿਹਾ। ਹੋ ਸਾਰਾ ਕੁਝ ਵਧੀਆ ਜਾਣਾ, ਆ ਦੇਖੋ ਤੁਹਾਡੇ ਸਾਹਮਣੇ ਖੜੇ ਆ, ਸਭ ਕੁਝ ਵਧੀਆ ਹੋ ਰਿਹਾ, ਪਰ ਉਹਨਾਂ ਨੇ ਨਹੀਂ ਦੇਖਣਾ। ਇਸ ਗੱਲ ਦਾ ਬਹੁਤ ਦੁੱਖ ਲੱਗਦਾ ਕਿ ਜਦੋਂ ਮਾਪਿਆਂ ਦੇ ਹੰਢਾਉਣ ਦਾ ਸਮਾਂ ਆਉਂਦਾ, ਮਾਪੇ ਕਿਉਂ ਲੈ ਜਾਂਦਾ ਰੱਬ। ਮਾਪੇ ਸਾਰਿਆਂ ਦੇ ਸਲਾਮਤ ਰਹਿਣੇ ਚਾਹੀਦੇ ਆ, ਕਿਉਂਕਿ ਇੰਨੀਆਂ ਮਿਹਨਤਾਂ ਕਰਦੇ ਆ ਮਾਪੇ ਆਪਣੇ ਬੱਚਿਆਂ ਲਈ। ਜਦੋਂ ਬੱਚੇ ਕੁਛ ਕਰਕੇ ਦਿਖਾਉਣ ਦਾ ਬੱਚਿਆਂ ਦਾ ਸਮਾਂ ਆਉਂਦਾ, ਮਾਪੇ ਵੀ ਦੇਖਣ ਉਹਨਾਂ ਖੁਸ਼ੀਆਂ ਨੂੰ, ਉਹ ਵੀ ਮਾਣਨ, ਹਨਾ। ਇਹ ਹਰ ਮਾਂ-ਬਾਪ ਇਹੀ ਆਪਣੇ ਬੱਚਿਆਂ ਲਈ ਇੰਨੀਆਂ ਘਾਲਣਾ ਘਾਲਦਾ ਕਿ ਯਾਰ ਮੇਰੇ ਬੱਚੇ ਵੱਡੇ ਹੋਣਗੇ, ਆਪਣੇ ਬਲਬੂਤੇ ਤੇ ਸਾਰਾ ਕੁਝ ਕਰਨਗੇ। ਔਰ ਗੁਰ ਕਿੰਨੀ ਮਿਹਨਤ ਕਰ ਰਿਹਾ, ਕਿੰਨਾ ਸੋਹਣਾ ਉਹਨੇ ਨਾਮ ਬਣਾਇਆ। ਅੱਜ ਉਹਦਾ ਹੁਣ ਉਹੀ ਗੱਲਾਂ ਕਰ ਰਿਹਾ ਸੀ, ਕਹਿੰਦਾ ਸਾਡੇ ਵਿਆਹ ਵੀ ਦੇਖੋ, ਉਹਦੇ ਦਿਲ 'ਚ ਆ ਰਹੀ ਹੈ ਨਾ ਇਹ ਗੱਲ ਕਿ ਸਾਡੇ ਵਿਆਹ ਵੀ ਵਿੱਚ ਹੀ ਰਹਿ ਗਏ।
ਹਾਂਜੀ,
ਮਾਲਕ ਦੇ ਰੰਗ ਹੈ ਬਸ, ਉਹਦੇ ਅੱਗੇ ਕੋਈ ਬੋਲ ਨਹੀਂ ਸਕਦਾ, ਕੁਝ ਨਹੀਂ ਕਰ ਸਕਦੇ ਆਪਾਂ। ਜੋ ਜੋ ਉਹਨੂੰ ਭਾਉਂਦਾ ਬਸ ਉਹੀ ਹੁੰਦਾ।
ਕਿਉਂਕਿ ਤੁਸੀਂ ਤਾਂ ਮੈਂ ਆਖਰੀ ਬਾਈ ਜੀ ਤੋਂ ਵੀ ਗੱਲ ਲੈਣੀ ਹੈ, ਤੁਸੀਂ ਵੀ ਉਹ ਵੇਲਾ ਹੰਡਾਇਆ, ਤੁਸੀਂ ਉਹਨਾਂ ਦੇ ਵਿਆਹ ਦੀ ਗੱਲ, ਤੁਹਾਡੇ ਤਾਂ 5-6 ਭੈਣ ਭਰਾ ਹੋ ਤੁਸੀਂ ਤਾਂ ਸਾਰਿਆਂ ਦੇ ਉਹਨਾਂ ਦੇ ਬਿਨਾਂ ਹੰਡਾਏ ਨੇ ਵਿਆਹ।
ਬਿਲਕੁਲ ਹਾਂਜੀ, ਮੇਰਾ ਵੀ ਜਦੋਂ ਡੈਡੀ ਗਏ ਨੇ 16 ਸਾਲਾਂ ਦੀ ਸੀ ਮੈਂ, ਉਸ ਤੋਂ ਬਾਅਦ ਹੀ ਇਸ ਲਾਈਨ 'ਚ ਆਈ ਆ। ਸਾਰਾ ਕੁਝ ਉਸ ਤੋਂ ਬਾਅਦ ਹੀ ਹੋਇਆ। ਬੜੇ ਮਾਲਕ ਨੇ ਰੰਗ ਭਾਗ ਲਾਏ ਆ, ਬਟ ਉਹ ਨਹੀਂ ਨਾ ਦੇਖ ਸਕਦੇ। ਇਹ ਕਮੀ ਕਦੇ ਪੂਰੀ ਨਹੀਂ ਹੋਣੀ, ਕੋਈ ਇਹ ਕਮੀ ਪੂਰੀ ਕਰ ਹੀ ਨਹੀਂ ਸਕਦਾ, ਦੁਨੀਆ ਦੀ ਕੋਈ ਸ਼ੈ ਨਹੀਂ ਕਰ ਸਕਦੀ।
ਉਹਨਾਂ ਨੇ ਨਹੀਂ ਦੇਖਿਆ।
ਮੈਂ ਇਸੇ ਕਰਕੇ ਕਹਿੰਦੀ ਹੁੰਦੀ ਮਾਪੇ ਸਾਰਿਆਂ ਦੇ ਸਲਾਮਤ ਰਹਿਣ, ਚੜ੍ਹਦੀ ਕਲਾ 'ਚ ਰਹਿਣ।
ਬਾਈ ਜੀ ਕੀ ਕਹਿਣਾ ਚਾਹੋਗੇ ਇਸ ਦੁੱਖ?
ਬਸ ਕਹਿਣਾ ਦੇਖੋ, ਇਹ ਇਹੋ ਜਿਹਾ ਸਮਾਂ, ਮੈਂ ਹੁਣੇ ਕਰਕੇ ਹਟਿਆ ਗੱਲ ਵੀ ਇੱਥੇ ਤੁਸੀਂ ਕੁਝ ਨਹੀਂ ਕਹਿ ਸਕਦੇ, ਬੰਦਾ ਇੱਥੇ ਆ ਕੇ ਸਪੀਚਲੈਸ ਹੋ ਜਾਂਦਾ। ਤੇ ਬਸ ਇਹੀ ਆ ਵੀ ਮੈਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਪਰਿਵਾਰ 'ਚ ਤੰਦਰੁਸਤੀ ਬਖਸ਼ੇ। ਜਿਹੜੇ ਬੱਚੇ ਆ ਉਹਨਾਂ ਨੂੰ ਇਹ ਹੌਸਲਾ, ਕਿਉਂਕਿ ਸਾਡੀ ਸਾਰਿਆਂ ਦੀ ਇਸ ਵੇਲੇ ਦੁਆਵਾਂ ਦੇ ਵਿੱਚ ਬਹੁਤ ਅਸਰ ਹੁੰਦਾ। ਅਸੀਂ ਸਾਰੇ ਰਲ ਕੇ ਉਹਨਾਂ ਲਈ ਦੁਆ ਕਰੀਏ, ਗੁਰ ਲਈ, ਉਹਦੇ ਬ੍ਰਦਰ ਲਈ, ਉਹਦੇ ਮਾਤਾ ਜੀ ਲਈ। ਦੇਖੋ, ਦਾਦੀ ਜੀ ਬੈਠੇ ਆ ਹਜੇ, ਉਹਨਾਂ ਲਈ ਕਿੱਡਾ।
ਜਿਹੜਾ ਛੋਟਾ ਦੇਖੋ, ਉਹਨੂੰ ਕੀ ਪਤਾ ਨਾ, ਹਨਾ, ਛੋਟਾ ਜਿਹੜਾ ਉਹਨੂੰ ਕੁਝ ਨਹੀਂ ਪਤਾ।
ਤੇ ਮੈਂ ਗੁਰ ਨਾਲ ਦੇਖ ਰਿਹਾ ਸੀ, ਉਹਨੂੰ ਕੋਈ ਵੀ ਆ ਕੇ ਮਿਲਦਾ, ਆਈ ਮੀਨ, ਉਹ ਸੱਚੀ, I don't know, it's very tough time, ਬਹੁਤ ਟਫ ਟਾਈਮ ਹੁੰਦਾ, ਬਹੁਤ ਜ਼ਿਆਦਾ ਔਖਾ ਹੁੰਦਾ। ਤੇ ਉਹ ਇੰਨਾ ਬਚਪਨ ਉਹਦੇ ਚਿਹਰੇ ਤੇ ਹਰ ਬਚਪਨ ਝਲਕਦਾ, ਉਹਨੂੰ ਪਤਾ ਹੀ ਕੁਝ ਨਹੀਂ, he don't know anything, ਕੁਝ ਨਹੀਂ ਪਤਾ ਉਹਨੂੰ। ਤੇ ਬਹੁਤ ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ, ਬਹੁਤ ਵੱਡੀ ਜ਼ਿੰਮੇਵਾਰੀ।
ਪਰ ਦੇਖੋ, ਉਹਦੇ ਤੇ ਜ਼ਿੰਮੇਵਾਰੀ ਪੈ ਗਈ। ਹੁਣ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਕਹਿੰਦਾ ਮੈਂ ਹੁਣ ਪਰਿਵਾਰ ਨੂੰ ਨਾਲ ਹੀ ਲੈ ਜਾਊਂਗਾ, ਹਨਾ।
ਮੈਂ ਵੀ ਕੀਤੀਆਂ, ਬਹੁਤ ਜ਼ਿੰਮੇਵਾਰੀ ਵੱਡੀ ਪੈ ਗਈ। ਮਾਲਕ, ਸਾਰੇ ਰਲ ਕੇ ਅਰਦਾਸ ਕਰੀਏ ਮਾਲਕ ਇਸ ਪਰਿਵਾਰ ਨੂੰ।
ਤੁਸੀਂ ਵੀ ਬਾਹਰ ਰਹਿੰਦੇ ਹੋ, ਤੁਸੀਂ ਸਮਝ ਸਕਦੇ ਹੋ ਕਿ ਉਹ ਬੰਦੇ ਨੇ, ਜੋ ਵਿਅਕਤੀ ਨੇ ਆਪਣਾ ਜਿਹੜਾ ਬਾਪ ਨਾਲ ਸਮਾਂ ਹੰਢਾਉਣਾ, ਉਹ ਵਿਦੇਸ਼ਾਂ ਦੇ ਵਿੱਚ ਮਿਹਨਤ ਕਰਨ ਤੇ ਲਾ ਦਿੰਦਾ। ਉਸ
ਮੈਂ ਉਹੀ ਉਹਨੂੰ ਕਹਿ ਕੇ ਹਟਿਆ, ਮੈਂ ਕਿਹਾ ਦੇਖ ਵੀ ਹੁਣ ਇਸ ਵੇਲੇ ਵਕਤ ਸੀਗਾ, ਹੁਣ ਜਿੰਨਾ ਮਾਲਕ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੇ ਹੁਣ ਸੀਗਾ ਸਮਾਂ ਪਰਿਵਾਰ ਨੂੰ ਇੱਕ ਖੁਸ਼ੀ ਦੇਣ ਦੀ, ਜਿਹੜੀ ਮਾਂ-ਬਾਪ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ। ਸਭ ਤੋਂ ਵੱਡੀ ਜਿਹੜੀ ਪਿਓ ਨੂੰ ਔਰ ਮਾਤਾ ਨੂੰ ਜਿੰਨੀ ਖੁਸ਼ੀ ਹੁੰਦੀ, ਕਿਸੇ ਨੂੰ ਨਹੀਂ ਹੁੰਦੀ। ਆਪਾਂ ਗੱਲਾਂ ਕਰ ਲੈਂਦੇ, ਪਰ ਜਿਹੜੀਆਂ ਅੰਦਰੋਂ ਮਾਂ-ਬਾਪ ਦੀਆਂ ਅੰਦਰਾਂ ਖੁਸ਼ ਹੁੰਦੀਆਂ ਨੇ, ਉਹ ਕਿਸੇ ਦੀਆਂ ਵੀ ਨਹੀਂ ਹੁੰਦੀਆਂ।
ਜਿਹੜੀਆਂ ਉਹ ਦਵਾਵਾਂ ਦਿੰਦਾ।
ਹਾਂ, ਕਿਉਂਕਿ ਮੈਂ ਇੱਧਰ ਦੇਖਦਾ ਨਾ, ਮੈਂ ਹੁਣ ਇਹਨਾਂ ਦੇ ਨਾਲ ਰਹਿਣਾ, ਹਰ ਵੇਲੇ ਅਸੀਂ 24 ਆਵਰ 7 ਹੁੰਨੇ ਆ, ਤੇ ਉਹ ਗੱਲਾਂ ਸੁਣਦੇ ਆ, ਉਹ ਗੱਲਾਂ ਦੇਖਦੇ ਆ, ਉਹ ਗੱਲਾਂ ਹੰਢਾਉਂਦੇ ਆ ਅਸੀਂ ਨਿੱਕੀ ਨਿੱਕੀ ਗੱਲ ਦੇ ਉੱਤੇ ਵੀ। ਵੀ ਮੈਨੂੰ ਦੱਸਦੇ ਵੀ ਜਦੋਂ ਚੀਜ਼ਾਂ ਨਹੀਂ ਸੀ ਹੁੰਦੀਆਂ ਸਾਡੇ ਕੋਲ ਤੇ ਡੈਡੀ ਕਿੱਦਾਂ ਕਰਦੇ ਸੀ। ਅੱਜ ਮਾਲਕ ਦਾ ਦਿੱਤਾ ਹੋਇਆ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਅਸੀਂ ਨਹੀਂ ਲੈ ਸਕਦੇ ਜਾਂ ਨਹੀਂ ਕਰ ਸਕਦੇ, ਬਟ ਇਹ ਆ ਵੀ ਉਹ ਹੈ ਨਹੀਂ ਐਸੇ।
ਆਪ ਨਹੀਂ ਲੱਭਣਾ, ਨਹੀਂ ਲੱਭਣੇ ਲਾਲ, ਬਹੁਤ ਦੁੱਖ ਦੀ ਘੜੀ ਹੈ।
ਬਸ।
Okay, thank.